ਕਿਹਨੇ ਬਣਾਤਾ ਵੇ ਵੱਡਾ ਬਾਬਾ ਹੈ?
ਮਾਤਾ, ਅਸੀਂ ਵੀ ਕਿਸੇ ਸਾਧ ਦੇ ਚੇਲੇ ਆ ਮਾਤਾ ਜੀ।
ਵਰਗਾ ਫੁੱਦੂ ਬਾਬੇ ਮੈਂ ਹੱਥਾਂ ਨੂੰ 50 ਕੁੱਟ ਕੁੱਟ ਕੇ ਛੱਡੇ, 15 ਖਾਤਾ ਮਾਰੇ ਚਪੇੜੇ ਲੱਦ ਕੇ ਮਾਰੂ ਤੈਨੂੰ ਸੂਏ ਚ।
ਮਾਤਾ, ਮਾਤਾ, ਤੂੰ ਕੁਛ ਕਰੀ ਜਾ ਭਗਤਾ, ਚੌਂਟੇ ਨੂੰ ਮਾੜਾ ਚੰਗਾ ਨਾ ਬੋਲੀ। 40 ਦਿਨ ਹੋ ਗਏ ਸਲਾਹ ਕੱਢੇ ਨੂੰ ਮੈਨੂੰ।
ਪੁਲਿਸ ਆ ਕੇ ਗੱਲ ਕਰੂ ਤੇਰੇ
ਉਹ ਚੱਲ ਓਏ, ਉਹ ਮੈਂ ਨਾ ਵਿਖਾਵੇ ਸ਼ਕਤੀ ਤੈਨੂੰ, ਚੁੱਪ ਕਰਕੇ ਖੜਾ।
ਸ਼ਕਤੀ ਤੈਨੂੰ ਦਿਖਾਊਂਗਾ।
ਤੇਰਾ ਆਪਦਾ ਵਿਆਹ ਹੋਇਆ?
ਨਹੀਂ ਜੀ, ਮੇਰਾ ਵਿਆਹ ਹੋਇਆ ਨਹੀਂ, ਮੈਂ ਕਰਵਾ ਦਿੰਨਾ ਜੀ।
ਤੇ ਅੱਧੀ ਤਾਂ ਚਿੱਟੀ ਹੋਈ ਪਈ ਤੇਰੀ, ਤੂੰ ਕਰਵਾ ਦੇਣਾ, ਆਪਦਾ ਤਾਂ ਹੋਇਆ ਨਹੀਂ ਤੇ ਇਹਦਾ ਕੀ ਕਰਵਾ ਦੇਂਗਾ ਤੂੰ? ਆਹ ਸਾਡੇ ਖੇਤ ਆ, ਇੱਥੇ ਕਦੇ ਤੁਹਾਡੇ ਲਲੇਰ ਰੁੜੇ ਫਿਰਦੇ ਆ, ਕਦੇ ਸੁਰਖੀਆਂ ਬਿੰਦੀਆਂ ਰੁੜ ਕੇ ਫਿਰਦੀਆਂ, ਕਦੇ ਚੂੜੀਆਂ ਪਈਆਂ। ਕੀ ਪਖੰਡ ਵਿੱਢਿਆ ਤੁਸੀਂ?
ਕਿਹਦਾ ਕੰਮ ਬਣ ਲੱਗਿਆ, ਬਣ ਜਾਂਦੇ ਬਈ।
ਕਿਹੜਾ ਕੰਮ ਬਣ ਲੱਗਿਆ?
ਮੈਂ ਤਾਂ ਤੁਹਾਡੇ ਮੂਹਰੇ ਹੱਥ ਜੋੜਦਾ, ਮੇਰੇ ਬਣ ਜਾਂਦੇ ਕੰਮ ਨੇ ਆ ਬਈ।
ਕਿੰਨੇ ਨਾ ਕਿੰਨੀ ਉਮਰ? ਕਾਹਦਾ ਕੰਮ?
ਇਹ ਮਸਾਂ ਮਸਾਂ ਤੈਨੂੰ ਪਤਾ ਮਸਾਂ ਹੋਇਆ ਇਹ।
ਕਾਹਦਾ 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 ਕੰਮ
ਵਿਆਹ ਕਰਾਉਣਾ ਬਈ ਮੈਂ ਤਾਂ।
ਐਨੇ ਕਰਨਾ ਵਿਆਹ?
ਹੋਰ ਬਾਬਾ ਯਾਰ, ਹੋਰ
ਮੈਂ ਕਰਵਾ ਕੇ ਦਊਂਗਾ
ਆਪਦਾ
ਯਾਰ।
ਭਗਤਾ ਤੇਰਾ ਵਿਆਹ,
ਹੋਇਆ ਤੇਰਾ?
ਸਾਡਾ ਵੀ ਹੋ ਜਾਊਗਾ ਜੀ।
ਉਹ ਸਾਡਾ ਵੀ ਹੋ ਜੂ ਲੈ।
ਮੈਂ ਤਾਂ ਸਲਾਰ ਤੋਂ ਮੈਂ ਤਾਂ।
ਲੈ ਆਂਦਾ ਭਗਤਾ ਸਮਾਨ?
ਹਾਂਜੀ ਬਾਬਾ ਜੀ, ਲਿਆਂਦਾ ਜੀ।
ਜੋੜਾ ਜੋੜਾ ਲੈ ਕੇ ਆਇਆ ਭਗਤਾ?
ਹਾਂਜੀ ਹਾਂਜੀ, ਜਿਹੜਾ ਤੁਸੀਂ ਕਿਹਾ ਸੀ ਉਹੀ ਲਿਆਂਦਾ।
ਜਿਹੜਾ ਕੰਮ ਤੁਸੀਂ ਆਇਆ ਤੇਰਾ ਪੂਰਾ ਕਰਕੇ ਤੋਰਾਂਗੇ।
ਬਾਬਾ ਲਾ ਦੇ ਬੰਨੇ, ਲਾ ਦੇ ਐਤਕੀ।
ਤੇਰੇ ਮਾਰੇ ਨੇ 40 ਦਿਨਾਂ ਦਾ ਅਸਲਾ ਕੱਢਿਆ ਵੇ।
ਵਾਹ ਜੀ ਵਾਹ ਬਾਬਾ ਜੀ, ਐਤਕੀ ਮੈਂ ਤੁਹਾਨੂੰ ਸਿਉਣੇ ਦਾ ਕੜਾ ਪਾਉਂ ਤੁਹਾਨੂੰ ਮੈਂ।
ਸੋਨੇ ਦੇ ਕੜੇ ਦੀ ਕੀ ਗੱਲ ਕਰਦੇ, ਤੈਨੂੰ ਪਰੀ ਲਿਆ ਦੂੰ ਪਰੀ।
ਆ ਵਧੀਆ ਬਾਈ ਬਾਬਾ ਜੀ, ਫਿਰ ਤਾਂ ਮਿਹਰਬਾਨੀ ਹੋਵੇ ਤੁਹਾਡੀ।
ਤੈਨੂੰ ਲੋਕ ਕਹਿੰਦੇ ਸੀ ਨਾ ਤੇਰਾ ਵਿਆਹ ਨਹੀਂ ਹੁੰਦਾ, ਤੂੰ ਬਾਬਿਆਂ ਕੋਲੇ ਆਇਆ, ਤੇਰੇ ਖਾਤਰ 40 ਦਿਨਾਂ ਦਾ ਅਸਲਾ ਕੱਢਿਆ ਭਗਤਾ।
ਠੀਕ ਹੈ ਬਾਬਾ। ਆ ਸੀ।
ਜੋੜਾ ਜੋੜਾ ਲੈ ਕੇ ਆਇਆ ਨਾ?
ਹਾਂਜੀ ਹਾਂਜੀ, ਆ ਲਓ ਬਾਬਾ ਜੀ, ਆਹ ਸਾਰਾ ਸਮਾਨ ਹੈ ਜੀ।
ਬੈਠੋ। ਇਹ ਸਾਰਾ ਸਮਾਨ ਆ ਨਾ ਜੀ, ਆ ਜੋੜਾ ਜੋੜਾ ਰੱਖ ਦੋ।
ਹਾਂ ਹਾਂਜੀ ਹਾਂਜੀ, ਆਹ ਸੀ, ਆਹ ਲਲੇਰ ਵੀ ਲਿਆਂਦਾ ਜੀ।
ਦੋ ਲਲੇਰ ਲੈ ਕੇ ਆਇਆ ਨਾ ਭਗਤਾ?
ਹਾਂਜੀ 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 ਹਾਂਜੀ, ਆਹ ਚੂੜੀਆਂ ਪਾਇਆ ਕਰੂਗੀ, ਚੂੜੀਆਂ ਜੀ, ਆਹ ਬਿੰਦੀਆਂ ਬੰਦੀਆਂ ਜੀ।
ਚੂੜੀਆਂ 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 ਪਵਾ ਦਾਂਗੇ ਭਗਤਾ, ਪਰੀ ਲਿਆ ਕੇ ਦੇਵਾਂਗੇ ਪਰੀ ਤੈਨੂੰ।
ਹਾਂਜੀ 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 ਹਾਂਜੀ,
ਕਿੰਨੀ ਉਮਰ ਆ ਕਾਕਾ ਤੇਰੀ?
ਬਸ 50 ਤੋਂ ਟੱਪਣ ਵਾਲੇ ਆ ਜੀ। ਹਾਂਜੀ, ਲਿਆਓ ਜੀ ਬਾਬਾ ਜੀ।
ਬਾਹਰ ਚੱਕ ਲਾਲ ਕੱਪੜਾ, ਤੈਨੂੰ ਲਾਲ ਪਰੀ ਲਿਆ ਕੇ ਦੂੰ, ਲਾਲ ਪਰੀ।
ਹਾਂਜੀ, ਜਮਾ ਜੀ, ਜਮਾ ਬੇੜੇ ਪਾਰ ਕਰ ਦਿਓ ਇਹਨੇ ਕਿਤੇ।
ਟੈਨਸ਼ਨ ਨਹੀਂ ਲੈਣੀ, ਬਾਬਿਆਂ ਹੁੰਦੇ 40 ਦਿਨਾਂ ਦਾ ਅਸਲਾ ਕੱਢਿਆ ਬਾਬਿਆਂ ਨੇ।
ਹਾਂਜੀ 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 ਹਾਂਜੀ, ਆਹ ਜੋੜਾ ਜੋੜਾ ਲਿਆਂਦਾ ਸਾਰਾ ਜੀ।
ਆ ਜੋੜਾ ਜੋੜਾ ਲੈ ਕੇ ਆਇਆ।
ਹਾਂਜੀ ਹਾਂਜੀ, ਜਿਉਂਦੇ ਰਹੋ।
ਇਹ ਤੁਸੀਂ ਕਹੋਗੇ ਬਾਬਾ ਬਾਬਾ ਦਾ, ਤੁਸੀਂ ਕਹੋਗੇ ਬਾਹਲਾ ਘੈਂਟ ਮਿਲਿਆ ਤੁਹਾਨੂੰ।
ਵਾਹ ਜੀ ਵਾਹ, ਜਿਉਂਦੇ ਰਹੋ ਬਾਬਾ। ਮੈਂ ਤਾਂ ਬਹੁਤ ਚਿਰ ਹੋ ਗਿਆ ਭੱਜੇ ਫਿਰਦੇ ਨੂੰ।
ਇਹ ਮੈਂ ਕਹਿੰਦਾ ਤੂੰ ਤਾਂ ਭੱਜਾ ਫਿਰੇਗਾ।
ਹਾਂ, ਲੱਖਾਂ ਰੁਪਏ ਮੈਂ ਤਾਂ ਵਿਚੋਲੇ ਖਾ ਗਏ ਜਿਹੜੇ ਜਾਲੀ ਜਿਹੇ ਬਣੇ ਫਿਰਦੇ ਆ।
ਕਾਲਾ ਬਾਬਾ ਕਹਿੰਦਾ ਮੈਨੂੰ, ਕਾਲਾ ਬਾਬਾ।
ਹੋਏ ਹੋਏ, ਚੱਕ ਦਿਓ ਬਾਬਾ ਫੱਟੇ ਐਤਕੀ।
ਚੱਕ ਦਾਂਗੇ ਫੱਟੇ।
ਹਾਂ, ਤੁਹਾਡਾ ਨਾਂ ਵੀ ਬਹੁਤ ਸੁਣਿਆ ਮੈਂ।
ਨਾ ਤਾਂ ਤੁਸੀਂ ਸੁਣਿਆ ਹੀ ਹੋਣਾ।
ਹਾਂਜੀ ਹਾਂਜੀ ਹਾਂਜੀ, ਵਾਹ ਜੀ ਵਾਹ।
ਇਹ ਜੋੜਾ ਜੋੜਾ ਲੈ ਕੇ ਨਾ ਲੱਡੂਆਂ ਦਾ, ਤੇਰਾ ਜਿਵੇਂ ਆਹ ਲੱਡੂ ਚਮਕਦੇ ਆ ਨਾ, ਐਂ ਚਮਕੂਗੇ ਤੁਸੀਂ ਤਾਂ ਦੋਨੇ ਜੀ।
ਹਾਂਜੀ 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 ਹਾਂਜੀ, ਆ ਜਾਂਦੇ ਰਹਿ ਬਾਬਾ ਜੀ, ਜਾਂਦੇ ਰਹਿ। ਬਹੁਤ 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 ਤੁਹਾਡੇ ਤੇ ਆਸ ਵੱਜੀ ਆ ਮੈਨੂੰ ਥੋੜੀ ਜਿਹੀ ਹੁਣ।
ਮੈਂ ਕਹਿੰਦਾ ਤੁਸੀਂ ਦੇਖੋ ਤਾਂ ਸਹੀ। ਆਸਾਂ ਤਾਂ ਆਪਾਂ ਬੰਨ ਕੇ ਹੀ ਤੋਰਦੇ ਆ ਭਗਤਾ।
ਹਾਂਜੀ ਠੀਕ, ਹਾਂਜੀ
ਭਗਤਾ ਆਇਆ, ਤੈਨੂੰ ਸਮਾਨ ਲਵਾਵਾਂ ਕਿੱਥੇ ਲੈਂਦਾ ਹੁੰਦਾ।
ਠੀਕ ਹੈ ਬਾਬਾ ਜੀ, ਦੱਸੋ ਜੀ।
ਆ ਜਾਓ ਜੀ, ਸਮਾਨ ਪੂਰਾ ਲੈਣਾ, ਵਿੱਚੋਂ ਕੁਛ ਨਹੀਂ ਖਿਲਣਾ ਚਾਹੀਦਾ ਆਪਣਾ ਭਗਤਾ।
ਹਾਂਜੀ ਹਾਂਜੀ, ਹਾਂ ਠੀਕ ਹੈ ਠੀਕ ਹੈ ਠੀਕ ਹੈ। ਆਹ ਕੀ ਰਹਿ ਗਏ ਬਾਬਾ ਜੀ ਲਿਫਾਫਾ ਜਿਹਾ?
ਇਹ ਤਾਂ ਲਿਫਾਫੇ ਆ ਭਗਤਾ,
ਠੀਕ ਹੈ ਜੀ ਬਾਬਾ ਜੀ,
ਸਮਾਨ ਉੱਥੇ ਲੱਥੂਗਾ ਭਗਤਾ।
ਠੀਕ ਹੈ ਜੀ। ਲਓ ਜੀ, ਆਹ ਲਓ ਬਾਬਾ ਜੀ।
ਬਾਬਾ ਇਸ ਕਿਤੇ ਕੰਮ ਬਣਨਾ
ਵੀ ਲੋਕੀ
ਕੰਮ
ਚਾਹੀਦਾ।
ਵੇ ਰੁਕ ਪਤਾ ਕੀ ਗੱਲ ਕਰੀ
ਬਣੂਗਾ।
ਹਾਂ ਹਾਂ
ਜਾਂਦੇ, ਵੇਖਾਂ ਮੈਂ ਤੇ।
ਉਹਦੇ ਵਾਲਾ ਹੀ ਹੈ ਇਹ।
ਹਾਂ।
ਮੈਂ ਤੁਸੀਂ ਕੀ ਕਰੀ ਜਾਂਦੇ ਸਾਡੇ ਖੇਤ ਦੇ ਮੱਥੇ ਢਾਲੇ ਲਾਈ ਜਾਂਦੇ?
ਕੀ ਕਰਤਾ ਮਾਤਾ?
ਉਹ ਬਾਬਾ ਬਾਬਾ ਲੈ ਕੇ ਇੱਕ ਮਿੰਟ ਖੜ ਜਾ, ਮੈਨੂੰ ਖੜ ਜਾ।
ਤੈਨੂੰ ਕਿਹਨੇ ਆਖਿਆ ਤੇ ਆ ਕਿਹਨੇ ਆਖਿਆ ਤੈਨੂੰ ਰੱਖਣ ਸਾਡਾ ਖੇਤ ਇੱਥੇ?
ਉਹ ਮਸਾ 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 ਕੰਮ ਬਣਨ ਲੱਗਿਆ ਮੇਰਾ ਹੈ, ਇੰਨੇ ਚਿਰ ਹੋ ਗਏ ਮੈਨੂੰ ਭੱਜੇ
ਐਵੇਂ ਬਗੜੇ ਬਣ, ਤੈਨੂੰ ਕਿਹਨੇ ਬਾਬਾ ਬਣਾਇਆ ਵਾ?
ਬਾਬੇ
ਫਿਰਦੇ ਨੂੰ ਤੁਸੀਂ।
ਬਾਂਦਰਾ ਇਹ
ਬਾਬੇ ਦੀ
ਹਾਂ,
ਭਾਲਦਾ ਡੋਲੇ।
ਮਾਤਾ, ਮੈਂ ਸ਼ਰਾਬ
ਕਿਉਂ, ਕੀ ਗੱਲ ਹੋ ਗਈ?
ਇਹੋ ਜਿਹੀਆਂ ਬਹੂਆਂ ਨਹੀਂ
ਦੇ ਦੂੰ ਮਾਤਾ ਤੈਨੂੰ ਇਹੋ ਜਿਹਾ।
ਉਹ 50 ਸਾਲ ਦੀ ਉਮਰ ਹੋ ਗਈ, ਮੈਂ ਭਾਲਣੀ ਆ, ਮੈਂ ਕੀ ਕਰਾਂ
ਮਿਲਦੀਆਂ ਹੁੰਦੀਆਂ।
ਮੈਂ
ਮੈਂ
ਹਾਂ, ਤੈਨੂੰ 60 ਸਾਲ ਹੋ ਗਏ, ਬਹੂ ਹੋਊਗੀ।
ਆਉਣਾ ਥਾਣੇ ਫੋਨ।
ਹੈ? ਹਾਂ
ਤੂੰ ਉਹਦੇ ਵੀ ਤੂੰ ਹੀ ਸੀਗਾ,
ਚੱਲ ਇੱਥੋਂ, ਭਾਲ ਦੇ ਬਹੂ ਇੱਥੋਂ।
ਹਾਂ,
ਪਰ ਲੋਕ ਸਾਨੂੰ ਕਹਿੰਦੇ ਸਾਡਾ ਇੱਥੇ ਖੇਤ
ਉਹੀ ਤਾਂ ਗੱਲ ਹੈ।
ਮੈਂ
ਲੱਗਦਾ।
ਲੈ ਦੱਸ।
ਆ ਵੇਖ ਲੈ ਪੁੱਤ, ਆ ਕੀ ਕੁਛ
ਤੈਨੂੰ ਬੱਚਾ ਇਹੋ 40
ਹਾਂ ਲੈ,
ਕਰੀ ਜਾਂਦੇ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਸਾਲ ਦਾ ਸਲਾਹ ਕਰਿਆ, ਇਹੋ ਜਿਹਾ ਸ਼ਰਾਬ ਦਊਂਗਾ ਮੈਂ।
ਕੀ ਕਰੀਏ? ਕੋਈ ਖਾਣ ਪੀਣ ਵਾਸਤੇ ਰੱਖਿਆ ਹੈ?
ਹੈਂ,
ਦੋ ਦੋ ਲੱਡੂ ਹੈ,
ਹਾਂ
60 ਸਾਲ ਦਾ ਹੋ ਕੇ ਭਾਲਦਾ ਬਹੂ ਤੂੰ,
ਦੋ ਅੰਬ ਹੈ, ਜੋ ਮਰਜ਼ੀ ਲੈ, ਭਾਲਦਾ ਲੈ
ਯਾਰ, ਤੂੰ ਉੱਧਰਲੇ
ਹੋਰ ਕੀ ਹੈ?
ਫੇਰ।
ਛਾੜਾ ਯਾਰ, ਤੈਨੂੰ ਕਿਵੇਂ ਬੋਲਣਾ? ਮੈਂ ਇਹਨਾਂ ਨੂੰ ਇਹੋ ਜਿਹਾ ਸ਼ਰਾਬ ਦਊਂਗਾ, ਇਹਨਾਂ ਨੂੰ ਮੰਜੀ ਠੋਕ
ਹਾਂ,
ਤੂੰ
ਦੂੰਗਾ।
ਤੇਰੇ ਵਰਗਾ ਫੁੱਦੂ ਬਾਬਾ ਮੈਂ ਹੱਥਾਂ ਨੂੰ 50 ਕੁੱਟ ਕੁੱਟ ਕੇ ਛੱਡੇ, ਬੰਦਾ ਫਿਰਦਾ
ਬਾ ਬਾ
ਮਾਤਾ, ਮਾਤਾ, ਤੂੰ
ਮਾਰੇ ਚਪੇੜੇ ਲੱਦ ਕੇ ਮਾਰੂ ਤੈਨੂੰ ਸੂਏ ਚ।
ਓ ਬਾ,
ਕੁਛ ਕਰੀ ਚੱਲ।
ਮੈਂ ਤੈਨੂੰ ਕਿਹਨੇ ਬਣਾਤਾ ਵੇ ਵੱਡਾ ਬਾਬਾ? ਹੈ,
ਮਾਤਾ, ਅਸੀਂ ਵੀ ਕਿਸੇ ਸਾਧ ਦੇ ਚੇਲੇ ਆ ਮਾਤਾ ਜੀ।
ਸਾਧ ਦੇ ਚੇਲੇ ਹੋਵੇ ਤਾਂ ਇਹੋ ਜਿਹੇ ਢਾਲੇ ਨਹੀਂ ਬੈਠ ਕੇ ਲਾਉਂਦੇਗੇ।
ਇਹ ਮੁੰਡੇ ਦਾ ਵਿਆਹ ਮੈਂ ਕਰਵਾਉਂਗਾ ਪੱਕਾ, ਮੈਂ ਵਾਅਦਾ ਕੀਤਾ ਇਹਦੇ ਨਾਲ।
ਤੇਰਾ ਆਪਦਾ ਵਿਆਹ ਹੋਇਆ ਵਾ?
ਮੇਰਾ ਪਹਿਲਾਂ
ਉਹ ਮੇਰੇ ਤਾਂ ਤਰਸ ਕਰੋ, ਮੇਰੇ 50 ਸਾਲ ਦੀ ਉਮਰ ਹੋ ਗਈ ਮੇਰੀ।
ਇਹਦੀ ਤਾਂ ਭੱਜੀ ਲੱਗਦੀ ਆ।
ਤੇਰੀ ਤਾਂ 60 ਸਾਲ ਦਾ ਤਾਂ ਤੂੰ ਹੋ ਗਿਆ ਤੇ ਭਾਲਦਾ ਤੂੰ ਡੋਲਾ ਹੁਣ।
ਹਾਂ, ਮੈਂ ਕੀ ਕਰਾਂ ਬਸ, ਤੇ ਹੁਣ ਕੀ ਕਰਾਂ ਮੈਂ?
ਹੈ, ਆ ਢਾਲ ਵਿਚੋਲੇ ਪੈਸੇ ਖਾ ਕੇ ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੇ ਢਾਲੇ ਲਾਉਂਦੇ ਨੂੰ?
ਮੈਂ ਤਾਂ ਕਿੰਨੇ ਵਿਚੋਲੇ ਪੈਸੇ ਖਾ ਗਏ ਮੈਂ ਤਾਂ ਸਾਰੇ, ਮੈਂ ਕੀ ਕਰਾਂ? ਹਾਂ, ਮੈਂ ਤਾਂ ਮਸਾ ਆਸ ਵੱਜੀ ਆ ਬਾਈ।
60 ਸਾਲ ਦਾ ਹੋਇਆ ਪਿਆ। ਅੱਜ ਕੱਲ੍ਹ ਤਾਂ ਨੌਜਵਾਨ ਮੁੰਡਿਆਂ ਦੇ ਵਿਆਹ ਨਹੀਂ ਹੁੰਦੇਗੇ।
ਆ ਬਾਈ ਸਿਆਣੇ ਲੱਗਦੇ ਮੈਨੂੰ ਬਾਈ ਜੀ।
ਹੈ,
ਆ ਕੀ ਗੱਲ ਹੈ, ਲੋਕ
ਭੈਣੇ ਕੀ ਹੋਇਆ?
ਇਹ ਆ ਵੇਖ ਬਈ, 60 ਸਾਲ ਦਾ ਹੋਇਆ ਪਿਆ, ਕਹਿੰਦਾ ਮੇਰਾ ਹਜੇ ਵਿਆਹ ਨਹੀਂ ਹੁੰਦਾਗਾ।
ਕਰਦੇ ਆਪਣੇ ਯਾਰ ਹੈ।
ਆਹ ਵੱਡਾ ਚੇਲਾ ਬਹੂ ਲਿਆ ਕੇ ਦਿੰਦਾ ਇਹੋ ਜਿਹਾ ਸਮਾਨ ਲਾ ਕੇ ਸਾਡੇ ਖੇਤ ਦੇ ਮੱਥੇ ਆ ਕੇ।
ਕੀ ਪਖੰਡ ਵਿੱਢਿਆ ਯਾਰ ਹੈ? ਆ ਕਿਹੜੀ ਥਾਂ ਚਮਟੇ ਵਜਾਉਣ ਦੀ ਹੈ? ਆਪਦੇ ਘਰੇ ਵਜਾਓ ਜਾਂ ਕੀ ਕਰਦੇ ਹੋ ਇੱਥੇ?
ਭਗਤਾ ਚੌਂਟੇ ਨੂੰ ਮਾੜਾ ਚੰਗਾ ਨਾ ਬੋਲੀ, 40 ਦਿਨ ਹੋ ਗਏ ਤਲਾਕ ਕੱਢੇ ਨੂੰ ਮੈਨੂੰ।
ਪੁਲਿਸ ਆ ਕੇ ਗੱਲ ਕਰੂ ਤੇਰੇ ਨਾਲ।
ਉਹ 40 ਦਿਨ ਕੋਈ ਕੰਮ ਕਰ ਲੋ, ਮੈਨੂੰ ਪਤਾ ਚਲਮਾ ਪੀਤੀਆਂ ਹੋਣੀਆਂ ਤੇਰੀਆਂ। ਆ ਸਾਡੇ ਖੇਤ ਆ ਇੱਥੇ, ਕਦੇ ਤੁਹਾਡੇ ਲਲੇਰ ਰੁੜੇ ਫਿਰਦੇ ਆ, ਕਦੇ ਸੁਰਖੀਆਂ ਬਿੰਦੀਆਂ ਰੁੜੀਆਂ ਫਿਰਦੀਆਂ, ਕਦੇ ਚੂੜੀਆਂ ਪਈਆਂ। ਕੀ ਪਖੰਡ ਵਿੱਢਿਆ ਤੁਸੀਂ? ਕਿ ਤੂੰ ਕੀ ਕਰਦਾ? ਪੜ੍ਹਿਆ ਲਿਖਿਆ ਲੱਗਦਾ।
ਉਹ ਕੀ ਯਾਰ, ਬਸ ਤੁਹਾਡੇ ਨਾਲ ਬੀਤੀ ਨਹੀਂ ਨਾ ਹਜੇ, ਜੇ ਤੁਹਾਡੇ ਨਾਲ ਬੀਤੀ ਪਤਾ ਲੱਗੂ ਤੁਹਾਨੂੰ।
ਕੀ ਤੇਰੇ ਨਾਲ ਕੀ ਬੀਤ, ਤੇਰੇ ਨਾਲ ਕੀ ਬੀਤ ਗਈ?
ਪਤਾ ਮੈਨੂੰ ਪਤਾ ਬਾਬਾ ਕਿੰਨੇ ਕਰਨੀ ਵਾਲਾ, ਮੈਨੂੰ ਦੱਸਿਆ ਇਹਨਾਂ ਨੇ ਵੀ ਬਾਬਾ ਬਹੁਤ ਪਹੁੰਚ ਇਹਦੀ।
ਕਰ
ਹਾਂ
ਓਕੇ ਓਕੇ।
ਬਾਬੇ ਨੇ ਕਿੰਨੀਆਂ ਕਿ ਇੱਥੇ 10 ਬਹੂਆਂ ਲਿਆ ਕੇ ਦਿੱਤੀਆਂ ਵਾ ਲੋਕਾਂ ਨੂੰ, ਨੌਜਵਾਨ ਤਾਂ ਮੁੰਡੇ ਕੁਮਾਰੇ ਫਿਰਦੇ ਤੇ ਤੂੰ 60 ਸਾਲ ਦਾ ਬਹੂ ਭਾਲਦਾ।
ਬਸ ਜ਼ਿਆਦਾ ਬੋਲਿਓ। ਨਹੀਂ ਨਹੀਂ, ਕਰਨੇ ਐ ਕਰਨਾ, ਐ ਕਰ, ਕਰਨੀ ਵਾਲਾ ਤਾਂ ਘਰੇ ਲੈ ਜਾ, ਉੱਥੇ ਕਰਨੀਆਂ ਵੇਖ ਲੈਂਦੀਆਂ ਜਾ ਕੇ।
ਲੈ ਦੱਸ। ਹਾਂ
ਆ ਇੱਥੇ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਤੁਸੀਂ? ਆ ਕੀ ਹੈ ਪਖੰਡ ਇਹ?
ਖੰਡ ਬਣਾਇਆ ਯਾਰ ਇੱਥੇ ਸਾਡੇ ਮੱਥੇ ਸਾਡੀ ਜ਼ਮੀਨ ਲੱਗਦੀ ਇੱਥੇ ਬਾਈ, ਤੇ ਇੱਥੇ ਤੁਸੀਂ ਇਹੋ ਕੰਮ ਕਰੀ ਜਾਂਦੇ ਆ
ਬਾਬਾ ਇਹਨਾਂ ਦੱਸਿਆ ਸੀਗਾ,
ਦੱਸ ਹਰੇਕ ਬੰਦਾ ਦੁਖੀ।
ਹੈਨ। ਬਣਾ ਦੇ ਵੀਡੀਓ।
ਆ ਜ਼ਮੀਨ ਇਹਨਾਂ ਦੀ ਆ ਗਈ, ਆ ਸਾਡੀ ਆ ਗਈ। ਆ 24 ਘੰਟੇ ਇਹਨਾਂ ਦਾ ਰਸਤਾ ਭੈਣ ਜੀ ਹੋਰਾਂ ਦਾ, ਤਾਂ ਇੱਥੇ ਤੁਹਾਡਾ ਕਦੇ ਚੁੰਨੀਆਂ ਖਿਲਾਰੀਆਂ।
ਆਹ ਵੀ ਸਾਡੀ ਆ ਗਈ।
ਭਗਤਾ, ਤੁਸੀਂ ਸਾਡੇ ਡੇਰੇ ਚ ਆਓ ਜੇ, ਸੋਡਾ ਵੀ ਅਸੀਂ ਗੱਲ ਕਰਾਂਗੇ।
ਹੋਰ ਰੱਜੇ ਰੱਜੇ ਤੁਹਾਡੇ ਡੇਰੇ ਤੋਂ ਕੁਛ ਨਹੀਂ।
ਤੁਹਾਡਾ ਤੇਰਾ
ਤੁਸੀਂ ਸਾਡੇ ਡੇਰੇ ਆਓ,
ਤੇਰੀ ਤੂੰ ਗੱਲ ਸੁਣੇ, ਪਖੰਡ ਵਿੱਢਿਆ।
ਉਹ ਮਸਾ ਮਸਾ ਕੰਮ ਬਣ ਲੱਗਿਆ, ਬਣ ਜਾਂਦੇ ਬਾਈ।
ਕਿਹੜਾ ਕੰਮ ਬਣ ਲੱਗਿਆ?
ਮੈਂ ਤਾਂ ਤੁਹਾਡੇ ਮੂਹਰੇ ਹੱਥ ਜੋੜਦਾ, ਮੇਰੇ ਬਣ ਜਾਂਦੇ ਕੰਮ ਨੇ।
ਕਿੰਨੇ ਨਾ ਕਿੰਨੀ ਉਮਰ, ਕਾਹਦਾ ਕੰਮ,
ਆ ਬਈ ਮਸਾ ਮਸਾ ਤੈਨੂੰ ਪਤਾ ਮਸਾ ਹੋਇਆ,
ਕਾਹਦਾ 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 ਕੰਮ
ਕਿਹੜਾ ਕੰਮ ਮਿਲ ਜਾਣੇ ਬਈ?
ਵਿਆਹ ਕਰਾਉਣਾ ਬਈ ਮੈਂ ਤਾਂ।
ਐਨੇ ਕਰਨਾ ਪਿਆ?
ਹੋਰ ਬਾਬਾ ਯਾਰ, ਹੋਰ
ਮੈਂ ਕਰਵਾ ਕੇ ਦਊਂਗਾ
ਆਪਦਾ
ਯਾਰ
ਬਾਬਾ ਤੇਰਾ ਵਿਆਹ।
ਹੋਇਆ ਤੇਰਾ?
ਆ ਕਿਹੜਾ ਕੋਲ ਤੇਰਾ?
ਸਾਡਾ ਵੀ ਹੋ ਜਾਊਗਾ ਜੀ।
ਉਹ ਸਾਡਾ ਵੀ ਹੋ ਜੂ। ਲੈ ਆ ਲੈ ਲੈ ਡੋਲਾ ਇਹ ਤੋਂ।
ਤੂੰ ਤਾਂ ਛੜਾ ਫਿਰਦਾ, ਹੁਣ ਹੁੰਦਾ ਵੀ ਨਹੀਂਗਾ।
ਲੈ ਲੈ ਡੋਲਾ ਆੜਾ ਛੜਾ ਸੁੱਤਰਾ ਪਤਾ
ਤੂੰ ਤਾਂ ਮੱਲ ਮੱਲ ਦੀ ਲਿਆ ਕੇ ਦੋ।
ਉਹ ਸ਼ਰਮ ਮੰਨੋ ਮਾੜੀ ਮੋਟੀ, ਕੰਮ ਕਰਨੀ ਉਮਰ ਕੋਈ ਕੰਮ ਕਰ ਲਓ। ਪਖੰਡ ਵਿੱਢਿਆ, ਐਸੇ ਚੀਜ਼ ਨੇ ਮੁਲਕ ਦਾ ਬੇੜਾ ਗਰਕ ਕਰਤਾ।
ਬਾਬੇ ਨੇ ਕਿਹਾ ਸੀ ਆ
ਤੂੰ ਵਾਲਾ।
ਨਹੀਂ ਨਹੀਂ, ਆ ਕੁੱਜੇ ਜ਼ਮੀਨ।
ਕੀ ਹੈ? ਆ ਲੈ, ਆ ਵੀ ਅੰਬ ਵੀ ਕੋਈ ਖਾਊਗਾ, ਆ ਜੋੜਾ ਲੱਡੂਆਂ ਦਾ
ਬਾਬੇ ਨੇ ਵੇਖ, ਬਾਬੇ ਨੇ ਵੇਖ, ਬਾਬੇ
ਉਹ ਯਾਰ ਪਖੰਡ ਵਿੱਢਿਆ ਵੇਖ ਬਾਈ।
ਆਹ ਵੇਖ ਬਈ, ਢਾਲੇ ਲਾਈ ਜਾਂਦੇ ਇੱਥੇ ਬੈਠੇ।
ਹੈ। ਪਖੰਡ ਕੀ ਫੜਿਆ ਇਹਨਾਂ ਨੇ ਯਾਰ?
ਯਾਰ ਮੈਂ ਇਹਨਾਂ ਨੂੰ ਉਹੀ ਪੁੱਛਿਆ, ਆਹ ਦੋ ਆਂਡੇ, ਦੋ ਅੰਬੀਆਂ, ਦੋ ਲੱਡੂ ਤੇ ਇੱਕ ਇਹ ਲਲੇਰ
ਉਹ ਬਾਬਾ ਕਹਿੰਦਾ ਜੋੜੀ ਬਣ ਜੂਗੀ ਤੇਰੀ, ਦੋ ਦੋ ਲਿਆਉਣੀਆਂ ਬਾਈ।
ਜੋੜੇ ਲਿਆ। ਐਸਾ ਉਹਨਾਂ ਦਾ ਸੱਤ ਆਉਂਦੀਆਂ ਨੀਂਦੀਆਂ ਤੇਰੇ ਮਗਰ ਲਿਆ ਦੂਗਾ।
ਬਾਈ ਮੇਰੇ ਤਾਂ ਕੀ ਚਾਹੀਦੀ ਹੈ ਬਾਈ, ਮੈਂ ਕੀ ਕਰਾਂ ਬਸ।
ਆਪਦਾ ਤੇਰਾ ਆਪਦਾ ਵਿਆਹ ਹੋਇਆ?
ਹਾਂ
ਨਹੀਂ ਜੀ, ਮੇਰਾ ਵਿਆਹ ਹੋਇਆ ਨਹੀਂ, ਮੈਂ ਕਰਵਾ ਦਿੰਦਾ ਜੀ।
ਤੇ ਅੱਧੀ ਤਾਂ ਚਿੱਟੀ ਹੋਈ ਪਈ ਤੇਰੀ, ਤੂੰ ਕਰਵਾ ਦੇਣਾ, ਆਪਦਾ ਤਾਂ ਹੋਇਆ ਨਹੀਂ ਤੇ ਇਹਦਾ ਕੀ ਕਰਵਾ ਦੇਂਗਾ ਤੂੰ?
50 ਸਾਲ ਤੋਂ ਮੈਂ ਟੱਪ ਗਿਆ।
ਆਹ ਤਾਰੂ ਤੈਨੂੰ।
ਇਹਦੀ ਅੱਧੀ ਚਿੱਟੀ ਐ, ਤੇਰੇ ਦਾ ਜੇ ਮੇਰੇ ਖਿਆਲ ਘੱਟ ਦਿਸਦੇ ਹੋਣਗੇ। ਮੂੰਹ ਵੇਖ, ਬੂਥਾ ਵੇਖ ਇਹਦਾ, ਚਲਮਾ ਪੀ ਪੀ ਮੂੰਹ ਗਾਲਿਆ ਉਹਨੇ, ਠੀਕ ਹੈ?
ਬੀਬੀ, ਇਹ ਤੁਸੀਂ ਰੋਜ਼ ਇੱਥੇ ਤੁਹਾਡੇ ਘਰ ਆ, ਵੇਹਦੇ ਨਹੀਂ ਤੁਸੀਂ?
ਤੇ ਤੇਰੇ
ਮੈਂ ਵੇਹਨੀ ਐ, ਮੈਂ ਤਾਂ ਇਹੋ ਜਿਹੇ ਬਾਬੇ ਹੀ ਨਹੀਂ ਵੇਖੇ ਜਿਹੜੇ ਇਹੋ ਜਿਹੇ ਢਾਲੇ ਲਾ ਲਾ ਕੇ ਤੇ 60 ਸਾਲ ਦੇ ਬੰਦੇ ਨਾਲ ਕਿਤੇ ਵਿਆਹ ਹੋ ਜੇ।
ਨਾ ਤੇਰਾ ਨਾਂ ਕੀ ਆ? ਪਿੰਡ ਕਿਹੜਾ ਤੇਰਾ?
ਹੈ, ਇਹੋ ਜਿਹੇ ਨੂੰ ਕੌਣ ਕਰ ਦੂਗਾ
ਕਿਹੜਾ ਪਿੰਡ ਆ ਤੇਰਾ?
ਪਿੰਡ ਮੇਰਾ ਜੀ ਆਹੀ ਆ ਲੋਕਲ
ਰਸਤਾ?
ਉਹ ਬਾਬਾ,
ਹੀ।
ਸਕੀ ਧੀ ਦਾ
ਆਹੀ ਪਿੰਡ ਆ ਤੇਰਾ। ਨਾਂ ਕੀ ਆ ਤੇਰਾ?
ਉਹ ਪੁੰਨਦਾਨ ਕਰਨਾ, ਚੜਾਵਾ ਚੜਾਇਆ, ਕੋਹ ਨਾ ਤਾਂ ਹੋਊਗਾ ਹੀ, ਕੋਹ ਨਾ ਸੁਣੂਗਾ ਬਾਬਾ।
ਵੇ ਕਿਹੜਾ ਚੜਾਵਾ ਚੜਾਇਆ?
ਉਹ ਕੋਈ guru
ਹਾਂ ਹਾਂ,
ਦਾਨ ਕਰ, ਬੱਚਿਆਂ ਨੂੰ ਖਵਾ, ਕੋਈ ਕੁਛ ਬਣਾ ਕੇ ਆਇੰਦੇ ਲੱਡੂ ਆਂਡੇ ਸਾਡੇ ਖੇਤ ਤੇ ਮੱਥੇ ਆ ਕੇ ਲਾਵੇਂ ਤੂੰ।
ਐਤਕੀ ਭਰੋਸੇ ਮਸਾ ਮਸਾ ਭਰੋਸਾ ਸੀ ਬਾਬੇ ਤੇ, ਮਸਾ ਹੋਇਆ ਮੈਨੂੰ ਐ।
ਇਹੋ ਜਿਹੇ ਬਾਬੇ ਤੇ ਭਰੋਸਾ?
ਯਾਰ ਮੈਂ ਥਾਣੇ ਫੋਨ ਲਾਵਾਂ?
ਸ਼ਰਮ ਮੰਨੋ ਭੈਣ ਜੀ, ਇਹਨਾਂ ਨੂੰ
ਬਾਬੇ ਬਥੇਰੇ ਪਏ ਆ।
ਮੈਂ ਥਾਣੇ ਫੋਨ ਲਾਵਾਂ?
ਸ਼ਰਮ ਨਹੀਂ।
ਥਾਣੇ ਨਾ ਫੋਨ ਲਈ ਬਾਈ ਯਾਰ, ਥਾਣੇ ਨਾ ਫੋਨ
ਨਹੀਂ ਨਹੀਂ, ਲਾਵਾਂਗੇ ਆਪਾਂ
ਨਹੀਂ ਲਾਉਣਾ ਹੀ ਪੈਣਾ ਯਾਰ।
ਬਾਈ ਯਾਰ,
ਲੱਡੂਆਂ ਨਾਲ ਬਹੂਆਂ ਆਉਂਦੀਆਂ,
ਬਾਈ, ਆਪਾਂ ਆਪ ਹੀ ਲੈ ਕੇ,
ਥਾਣੇ ਨਾ ਫੋਨ ਲਾਓ
ਲੱਡੂਆਂ ਨਾਲ ਆਉਂਦੀਆਂ ਹੁੰਦੀਆਂ
ਆਪਾਂ ਆਪ ਹੀ ਲੈ ਕੇ ਚੱਲਾਂਗੇ।
ਨਹੀਂ ਨਹੀਂ,
ਬਹੂਆਂ।
ਜੇ ਛੋਟੇ ਵੀਰ,
ਥਾਣੇ ਨਾ
ਬਾਬਾ ਦੀ shakti ਦਿਖਾ ਦੇ।
ਓਏ ਗੱਲ ਸੁਣ ਓਏ, ਉਹ
shakti ਤੈਨੂੰ ਦਿਖਾਊਂਗਾ।
ਹਾਂ
ਮੈਂ ਨਾ ਵਿਖਾਵੇ shakti ਤੈਨੂੰ, ਚੁੱਪ ਕਰਕੇ ਖੜਾ।
ਤੈਨੂੰ ਨਾ ਹੱਥ ਲਾਓ ਜੀ।
ਕੀ ਕਰ ਦੇਗਾ?
40 ਦਿਨ ਹੋ ਗਏ ਸਲਾਹ ਕੱਢੇ ਨੂੰ।
ਉਹ ਲਿਆ ਮੈਨੂੰ ਫੜਾ, ਲਿਆ, ਮੈਂ ਤੇਰਾ ਛਲਾ ਵੇਖ ਲਿਆ, ਫੜਾ।
ਤੇਰੇ ਵਰਗੇ ਛਿਲੇ ਤਾਂ ਸਾਡੇ ਛਿੱਤਰਾਂ ਥੱਲੇ
ਚੁੱਪ ਕਰਕੇ ਖੜ, ਮਾਰ ਮਾਰ ਬੂਥੇ ਸੂਏ ਸੱਟ ਦੂੰਗਾ।
ਬਾਬਾ, ਮੇਰਾ ਕੰਮ ਮੰਨਣਾ ਚਾਹੀਦਾ,
ਕੁੱਟੇ ਵੇ ਆ, ਬਣਿਆ ਫਿਰਦਾ ਤੂੰ ਵੱਡਾ ਬਾਬਾ।
ਐ ਮਾਰ ਚਾਰ ਕੰਨ ਤੇ ਪਹਿਲਾਂ।
ਬਹੁਤ ਖਰਚ ਕਰਾਤਾ ਤੂੰ।
ਮੂੰਹ ਬੰਦ ਕਰ।
ਹਾਂ, ਬਹੁਤ ਮੇਰਾ ਬਹੁਤ ਖਰਚ ਪਤਾ ਕਿੰਨਾ ਕਰਾਇਆ ਮੈਨੂੰ, ਕਿੰਨਾ ਚਿਰ ਪਤਾ ਮੈਂ
ਇਹ ਜਲੂਸ ਕੱਢਿਆ ਤੁਸੀਂ
ਤੇਰੇ ਵਰਗੇ ਨੂੰ ਕੌਣ ਕਰ ਦੂ ਡੋਲਾ ਵੇ?
ਕਿੰਨਾ ਚਿਰ ਭਾਈ ਮੈਨੂੰ। ਹੁਣ ਮੈਂ ਕੀ ਕਰਾਂ?
ਇਹੋ ਜਿਹਾ ਸੜਿਆ ਬਾਬਾ ਕਰਵਾ ਦੂਗਾ
ਨਾ।
ਹੈ ਕੋਈ ਕੰਮ ਕਰਨ ਵਾਲੀ ਹੈ ਨੀ, ਕੋਈ ਭਾਂਡੇ ਮਾਂਜਣ ਵਾਲੀ ਹੈ ਨਹੀਂ, ਆਹ
ਆ ਕੀ ਕੋਲ ਆ? ਆ
ਜੁੱਤੀ ਮਜਾਲ ਵਰਗਾ ਦਾ
ਹੱਥ ਮੇਰੇ ਊਂ ਸੜ ਜਾਂਦੇ, ਮੈਂ ਕੀ
ਤੇਰੇ
ਮੂੰਹ ਆ ਜਿਹੜਾ ਤੈਨੂੰ ਡੋਲੇ ਕਰਾਉਂਦਾ।
ਕਰਾਂ? ਹਾਂ,
ਓਏ, ਜਿੰਨੇ ਪੈਸੇ ਤੂੰ ਇਹਦੇ ਤੇ ਲਾਇਆ ਨਾ, ਇੰਨੇ ਪੈਸੇ ਤੂੰ ਇੱਕ ਚੰਗੇ ਵਿਚੋਲਿਆਂ ਤੇ ਲਾ ਲੈਂਦਾ, ਉਹ ਤੈਨੂੰ
ਕਰਤੂਤ
ਉਹ ਵਿਚੋਲੇ ਬਥੇਰੇ ਖਾ ਗਏ ਭਰਾਵਾ,
ਧਿਆ ਦਿੰਦੇ।
ਇਹ
ਬਥੇਰੇ ਖਾ
ਹੁਣ ਤੂੰ ਧਿਆ
ਨਾ
ਗਏ।
ਚੋਂ ਲਿਆ ਬਿਹਾਰ ਚੋਂ।
ਅਸਲ ਬਾਈ ਪਤਾ ਕੀ ਹੈ, ਇਹਦੇ ਆਪਦੇ ਲੱਛਣ ਨਹੀਂ ਚੰਗੇ ਹੋਣੇ, ਲੱਛਣ ਚੰਗੇ ਹੋਣ ਤੇ
ਹਾਂ,
ਤਾਂ ਗੱਲ ਆਹ ਹੈ ਬਈ, ਗੱਲ ਆਹ
ਦਿਹਾੜੀਦਾਰ ਵੀ ਵਿਆਹਿਆ ਜਾਂਦਾ। ਉੱਤੋਂ ਇਹੋ ਜਿਹੇ ਪਖੰਡੀ, ਤੂੰ ਕੁਝ ਕਰ ਲਾ, ਕੋਈ ਕੰਮ ਧੰਦਾ ਕਰ ਲਾ, ਮਰ ਲਾ।
ਜਿਹਦਾ ਆਪਦਾ ਨਹੀਂ ਹੋਇਆ ਉਹ ਵਿਆਹ ਕਰਾਊ।
ਆਪਦਾ ਵਿਆਹ ਤੇਰਾ ਕਿਉਂ ਨਹੀਂ ਹੋਇਆ? ਇੰਨਾ ਕੁੱਤੇ ਕੰਮਾਂ 'ਚ ਪਿਆ ਹੋਇਆ ਤੂੰ। ਜਦੋਂ ਚੰਗੇ ਕੰਮਾਂ 'ਚ ਪਿਆ ਹੁੰਦਾ ਨਾ, ਕੋਈ ਦਿਹਾੜੀ ਮਜ਼ਦੂਰੀ ਕਰਦਾ ਹੁੰਦਾ, ਕੋਈ ਹੋਰ ਮਿਹਨਤ ਮਜ਼ਦੂਰੀ ਕਰਦਾ ਹੁੰਦਾ, ਤੇਰਾ ਵੀ ਹੋ ਜਾਂਦਾ। ਆਪਦਾ ਹੋਇਆ ਨਾ, ਤੈਨੂੰ ਡੋਲਾ ਦੇਊਗਾ ਲਿਆ ਕੇ।
ਬਈ ਯਾਰ, ਇਹਨਾਂ ਦੇ ਤੌਣੀ ਲਾਓ, ਇੰਨਾ ਕੀ ਵੇਖਣਾਗਾ।
ਉਹ ਮਸਾ ਭਰੋਸਾ ਕਰਕੇ ਲਿਆਇਆ, ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ।
ਕਿਉਂ ਬਾਬਿਆਂ ਨੂੰ
ਅੱਛਾ,
ਵਿਸ਼ਵਾਸ ਦਾ ਦੂਜਾ ਨਾਂ ਰੱਬ ਹੈ
ਬਦਨਾਮ ਕਰਤਾ?
ਨਾ ਨਾ ਨਾ, ਉਮਰ
ਭਰਾਵਾ। ਮੈਨੂੰ ਇਹ ਵਿਸ਼ਵਾਸ ਹੈ ਬਾਬੇ ਦੇ।
ਕਿਉਂ ਚੇਲਿਆਂ ਬਾਬਿਆਂ ਦਾ ਨਾਂ ਬਦਨਾਮ ਕਰਦੇ ਆ ਤੁਸੀਂ?
ਮੈਨੂੰ ਸਾਰੇ ਅੱਗੇ ਸਾਰੇ 6-7 ਬੰਦੇ ਛੜੇ ਸਾਡੇ ਇਲਾਕੇ ਦੇ ਬਾਬੇ ਇਹਦੇ ਨਾਲ ਵਿਆਹੇ ਗਏ ਆ, ਆਹ ਢਾਲੇ ਨਾਲ ਹੀ ਵਿਆਹੇ ਨੇ ਬਾਬੇ ਨੇ,
ਤੁਹਾਡੇ ਕਰਕੇ ਨਾ ਬਹੁਤ ਸਾਰੇ ਲੋਕ ਪਰੇਸ਼ਾਨ ਆ।
ਨਾ ਨਾ, ਉਮਰ ਕਿੰਨੀ, ਉਮਰ ਕਿੰਨੀ, ਉਮਰ ਕਿੰਨੀ ਤੇਰੀ?
ਚੜਾਵਾ ਚੜਾਵਾ ਚੜਾਇਆ ਪਿਆ। ਉਮਰ ਤਾਂ 50 ਦੇ ਨੇੜੇ ਹੋਣ ਵਾਲੀ ਹੈ।
50 ਦੇ ਨੇੜੇ।
ਹਾਂ
ਤੇਰੀ ਕਿੰਨੀ ਓਏ?
30 ਸਾਲ ਜੀ।
30 ਆ ਤੇਰੀ?
ਹਾਂਜੀ।
ਉਹ ਚਪੇੜਾ ਮਾਰੂ ਮੂੰਹ ਤੇ, ਅੱਧੋ ਬਾਲੀ ਦਾੜੀ ਚਿੱਟੀ 30 ਦਾ ਤੂੰ। ਆ ਵੇਖ, ਉਹ ਉਹਨੂੰ ਇੰਪ੍ਰੈਸ ਕਰਦਾ ਵੀ ਜੇ ਮੈਂ 40 50 ਦਾ ਕਹਿੰਦਾ, ਉਹਨਾਂ ਕਹਿੰਦਾ ਤੂੰ ਆਪ ਤਾਂ ਵਿਆਹ ਨਹੀਂ, ਮੈਨੂੰ ਕਿੱਥੋਂ ਡੋਲੇ
ਮੈਨੂੰ ਤਾਂ 60 ਦਾ ਲੱਗਦਾ। ਆਹੋ, ਇਹਨੂੰ ਸ਼ਰਮ ਨਹੀਂ ਆਉਂਦੀ ਵੀ ਇਹ ਤੇਰੀ ਵਿਆਹ ਕਰਾਉਣ ਦੀ ਉਮਰ ਆ।
ਉਹ ਬਾਬਾ, ਮੈਂ ਤਾਂ ਇਹਨੇ ਕਹੇ ਮੇਰੇ ਇੰਨੇ ਪੈਸੇ ਢਾਲ ਲਾ ਦੇ ਨਾ ਕੁਛ ਕਰਦੇ, ਮੈਂ ਸਾਰਾ ਕੁਝ ਕਰੀ ਜਾਂਦਾ। ਮੈਂ ਤਾਂ ਕੀ ਕਰਾਂ ਹੈ?
ਹੋ ਗਿਆ ਹੁਣ।
ਹਾਂ, ਹੋਊਗਾ
ਲੈ ਦੱਸ,
ਉਹ ਗੱਲ ਸੁਣ, ਉਹ ਗੱਲ ਸੁਣ, ਉਹ ਗੱਲ ਸੁਣ, ਗੱਲ ਸੁਣ, ਉਹ ਗੱਲ ਸੁਣ, ਯੱਬਲ ਲੋਕਾਂ, ਤੂੰ ਵੀ ਗੱਲ ਸੁਣ ਮੇਰੀ।
ਬਾਬਾ, ਵਿਸ਼ਵਾਸ ਹੈ, ਵਿਸ਼ਵਾਸ ਹੋਣਾ ਚਾਹੀਦਾ। ਹਾਂ
ਜੇ ਇਹਨਾਂ ਪਖੰਡਾਂ ਦੇ ਨਾਲ ਕਿਤੇ ਵਿਆਹ ਹੁੰਦੇ ਹੋਣ ਨਾ, ਡੋਲੇ ਆਉਂਦੇ ਹੋਣ, ਇਹਨਾਂ ਨਾਲ ਮੁੰਡੇ ਹੁੰਦੇ ਹੋਣ, ਤਾਂ ਫਿਰ ਜਿਹੜੇ 20-20 ਸਾਲੇ ਵੱਜਦੇ ਆ ਨਾ, ਮਾਰ ਕੇ ਨਾ ਬੰਦਾ ਅਗਲਾ 307 ਚੋਂ 302 ਚੋਂ ਬਰੀ ਹੋ ਕੇ ਬਾਹਰ ਆ ਜਾ ਕਰੇ, ਤੁਹਾਡੇ ਢਾਲੇ ਢੂਲੇ ਕਰਵਾ ਕੇ।
ਹਰ ਹਫਤੇ ਤੂੰ ਢਾਲਾ ਲਾਉਣ ਆ ਜਾਣਾ ਇੱਥੇ। ਪਿਛਲੇ ਵੀਰਵਾਰ ਵੀ ਤੈਨੂੰ ਲੋਕਾਂ ਨੇ ਕੁੱਟਿਆ ਸੀ ਨਾ ਉੱਥੇ ਭਜਾ ਭਜਾ ਕੇ, ਜਿੱਥੇ ਤੈਨੂੰ ਗਧੇ ਦੇ ਭਾਗੇ ਤੇਰਾ ਮੂੰਹ ਕਾਲਾ ਕੀਤਾ ਸੀ। ਤੂੰ ਉਹੀ ਹੈ ਨਾ ਤੂੰ?
ਇਹ ਫੇਰ ਵੀ ਨਹੀਂ ਟਲਦਾ, ਇੰਨੀ ਕਰਾ ਕੇ ਵੀ ਨਹੀਂ ਟਲਦਾ।
ਹਾਂ, ਉਹੀ ਹੈ ਇਹ।
ਹਾਂ ਬਾਬਾ।
ਜੇ ਤੂੰ ਬਾਬਾ
ਹੈ।
ਹਾਂ ਹਾਂ ਹਾਂ, ਮੈਂ ਦੱਸਦਾ ਸ਼ਰਾਬ ਕੌਣ ਦੇਊਗਾ।
ਚੱਜਦਾ ਹੋਵੇ ਨਾ ਤੇ ਤੈਨੂੰ ਤਾਂ ਲੋਕ।
ਮੈਂ ਕੌਣ? ਬੇਵਕੂਫ ਬਣਾਉਣਾ, ਬੇਵਕੂਫ ਬਣਾਉਣਾ।